ਤੇ ਸਾਡੇ ਕੋਲ ਜਿਹੜੀ ਆ ਕੁਆਟਰ ਪਲੇਟ ਮੈਂ ਤੁਹਾਨੂੰ ਦਿਖਾ ਰਿਹਾ ਸੀ ਪਲਿਸਟਰ ਦੇ ਵਿੱਚ, ਤੁਹਾਨੂੰ ਇਹਦੇ ਵਿੱਚ ਮੈਂ ਪਲੇਟਾਂ ਦਿਖਾ ਦਿੰਨਾ। ਤੁਸੀਂ ਦੇਖ ਰਹੇ ਸੀ ਇਹ ਕੁਆਟਰ ਪਲੇਟ ਆਪਣੀ ਜਿਹੜੀ ਆ ਪਲਿਸਟਰ ਦੇ ਵਿੱਚ ਗੋਲਡ ਕਲਰ। ਇਹਦੇ ਨਾਲ ਹੀ ਸਾਡੇ ਕੋਲ ਮਾਈਕਾ ਦੇ ਵਿੱਚ ਪਲੇਟ ਜਿਹੜੀ ਆ, ਹਾਂਜੀ, ਇਹ ਆਪਣੇ ਕੋਲ ਮਾਈਕਾ ਦੇ ਵਿੱਚ ਪਲੇਟ ਜਿਹੜੀ ਤੁਸੀਂ ਦੇਖ ਰਹੇ ਹੋ, ਇਹ ਪਲੇਟ ਆਪਣੇ ਕੋਲ ਅਵੇਲੇਬਲ ਆ। ਇਹ ਦੋਨੋਂ ਪਲੇਟਾਂ ਕੁਆਟਰ ਪਲੇਟ ਨੇ ਮੈਂ ਤੁਹਾਨੂੰ ਦਿਖਾ ਰਿਹਾ, ਮੇਰੇ ਤੁਸੀਂ ਸਕਰੀਨ ਤੇ ਦੇਖ ਰਹੇ ਹੋਵੋਗੇ, ਇਹ ਦੋਨੋਂ ਹੀ ਗੋਲਡ, ਸਿਲਵਰ, ਅਲੱਗ-ਅਲੱਗ ਕਲਰ ਤੁਹਾਨੂੰ ਅਵੇਲੇਬਲ ਮਿਲ ਜਾਣਗੇ, ਮਾਈਕਾ 'ਚ ਵੀ ਮਿਲ ਜਾਏਗਾ। ਫਿਰ ਸਾਡੇ ਕੋਲ ਫੁੱਲ ਪਲੇਟ ਜਿਹੜੀ ਕੁਆਟਰ ਪਲੇਟ ਤੋਂ ਬਾਅਦ ਫੁੱਲ ਪਲੇਟ ਆ ਜਾਂਦੀ ਆ, ਇਹ ਮਾਈਕਾ ਦੇ ਵਿੱਚ ਆ, ਤੁਹਾਨੂੰ ਦਿਖਾ ਰਿਹਾ ਮੈਂ। ਇਸ ਦੇ ਵਿੱਚ ਕਲਰ ਵੀ ਤੁਹਾਨੂੰ ਗੋਲਡ, ਸਿਲਵਰ ਮਿਲ ਜਾਣਗੇ। ਸ਼ਰਨ ਮਸ਼ੀਨ ਲਾਗੋ ਬਿਲਕੁਲ ਉੱਤੋਂ ਨਹੀਂ ਫੜਦੇ, ਠੀਕ ਆ? ਡੂਨੇ ਥੱਲੇ ਆਉਣਗੇ, ਥੱਲੇ ਫੜਨੇ ਆ।
ਨਹੀਂ, ਉੱਪਰ ਥੱਲੇ ਆਉਂਦੇ, ਥੱਲੇ ਥੱਲੇ ਆਉਂਦੇ ਨੂੰ ਥੱਲੇ ਸਿੱਟਣੇ ਆ।
ਹਾਂ, ਜਿਹੜੇ ਥੱਲੇ ਡਿੱਗਣਗੇ। ਹਾਂ, ਬਸ ਬਸ,
ਪਾਪਾ, ਆਟੂ ਜਦੋਂ ਢੋਲ ਮੈਂ ਪੈਕ ਕਰਦਾ, ਢੋਲ ਦਾ ਥੱਲੇ ਆਉਂਦਾ, ਉਹਦੇ ਉੱਪਰ ਔਰ ਔਰ ਆਈ ਜਾਂਦਾ ਆ।
ਹਾਂ ਬਸ,
ਤੇ ਔਰ ਆਈ ਜਾਂਦਾ। ਪਾਪਾ, ਪਾਪਾ, ਆ ਚੀਜ਼ ਕਿੱਦਾਂ ਚਲਾਉਣੀ ਆ?
ਹਾਂ
ਹੈਂ? ਆ ਚੀਜ਼
ਚਲਾਵਾਂਗੇ, ਤੈਨੂੰ ਵਿਖਾ ਦਾਂਗੇ ਚਲਾ ਕੇ ਵੀ।
ਉਹਦੇ ਮੈਂ ਤੜਕਾ ਲਾਉਂਦੇ ਆ।
ਜਿਹੜੇ ਮੇਰੇ ਦੋਸਤ ਲਾਈਵ ਨੂੰ ਸਟ੍ਰੀਮ ਦੇਖ ਰਹੇ ਨੇ, ਉਹ ਕਿਰਪਾ ਕਰਕੇ ਲਾਈਵ ਨੂੰ ਸ਼ੇਅਰ ਕਰ ਦਿਓ ਅਤੇ ਕਮੈਂਟ ਕਰਕੇ ਜ਼ਰੂਰ ਦੱਸੋ ਕਿਸ ਤਰ੍ਹਾਂ ਦੀ ਵੀਡੀਓ ਲੱਗ ਰਹੀ ਹੈ, ਕਿਸ ਤਰ੍ਹਾਂ ਦਾ ਜਿਹੜਾ ਵਾ ਪ੍ਰੋਡਕਟ ਜਿਹੜਾ ਮੈਨੂਫੈਕਚਰਿੰਗ ਕਰ ਰਹੇ ਹਾਂ ਅਸੀਂ, ਉਹ ਕਿਸ ਤਰ੍ਹਾਂ ਦਾ ਬਣ ਰਿਹਾ ਹੈ। ਤੁਸੀਂ ਦੇਖ ਰਹੇ ਹੋ ਲਾਈਵ ਵੀਡੀਓ ਦੇ ਵਿੱਚ।
ਅਤੇ ਆਪਣੇ ਦੋਸਤ ਮਿੱਤਰਾਂ ਨੂੰ ਸ਼ੇਅਰ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਨੋਟੀਫਿਕੇਸ਼ਨ ਨੂੰ ਵੀ
ਪਾਪਾ।
ਸਬਸਕ੍ਰਾਈਬ ਕਰ ਲਿਓ। ਨਾਲ ਦੀ ਨਾਲ ਜਿਹੜਾ ਤੁਹਾਨੂੰ ਜਿਹੜੀ ਕੋਈ ਵੀ ਮੇਰੀ ਨਵੀਂ ਅਪਡੇਟ ਹੋਏਗੀ, ਉਹ ਤੁਹਾਨੂੰ ਜਲਦੀ ਹੀ ਦਿਖ ਜਾਏਗੀ। ਗਲਾਸ ਦਵਾਂ? ਔਰ ਖੇਡ ਲਾ, ਖੇਡ ਲਾ। ਮੇਰੇ ਦੋਸਤ ਦੋ ਜਣੇ ਲਾਈਵ ਮੇਰੇ ਨਾਲ ਦੋ ਜੁੜ ਚੁ- ਜੁੜ ਚੁੱਕੇ ਨੇ।